ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵੀਡੀਓ ਮੋਗੇ ਜ਼ਿਲ੍ਹੇ ਦੀ ਹੈ ਜੀ ਤੇ ਜਲੰਧਰ ਰੋਡ ਤੇ ਬਾਈਆਂ ਦਾ ਪਿੰਡ ਆ। ਕਿਹੜਾ ਪਿੰਡ ਆ? ਦੋ ਤੋਕੜ ਗੱਭਣ ਚੈੱਕ ਪਾਸ ਤੇ ਇੱਕ ਸੂਈ ਸਬਾਈ ਆਪਾਂ ਤੁਹਾਡੇ ਵਾਸਤੇ ਬੈਠ ਲੈ ਕੇ ਆਏ, ਗੱਲਬਾਤ ਬਾਈ ਨਾਲ ਕਰਾਵਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਕਿਰਪਾ ਵੀ ਬਾਬੇ ਨਾਨਕ ਦੀ ਭਰਾ।
ਓਕੇ ਜੀ, ਤੇ ਪਹਿਲਾਂ ਨੰਬਰ ਬੋਲੋ ਜੀ।
9851 ਵੀਰੇ 74348 ਭਰਾ।
ਪਿੰਡ ਜੀ?
ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰੇ।
ਜ਼ਿਲ੍ਹਾ ਮੋਗਾ, ਠੀਕ ਹੈ।
ਹਾਂਜੀ ਵੀਰੇ, ਹਾਂ ਤਹਿਸੀਲ ਧਰਮਕੋਟ ਆ ਵੀਰੇ ਆਪਣਾ।
ਤਹਿਸੀਲ ਧਰਮਕੋਟ ਆਪਣੀ। ਤੇ ਵੀਰੇ ਆਪਣਾ ਵਪਾਰ ਦਾ ਕੰਮ ਆ?
ਹਾਂ ਆਪਣਾ ਵਪਾਰ ਦਾ ਕੰਮ ਵੀਰੇ।
ਓਕੇ ਜੀ। ਤੇ ਵੀਰੇ ਤੋਕੜ ਗੱਭਣ ਦੋ ਹੈ ਚੈੱਕ ਪਾਸ ਤੇ ਇੱਕ ਤਾਜੀ ਸੂਈ ਵੀ ਹਨਾ।
ਹਾਂਜੀ ਦੋ ਚੈੱਕ ਪਾ, ਇੱਕ ਤਾਜੀ ਸੂਈ
ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਬੱਚੀ ਦੇਖੀ ਨੇ ਪ੍ਰਿੰਟ ਵਾਲੀ ਤੇ ਜਾਤ ਵਾਲੀ ਵੀਰੇ, ਤੇ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਵੀਰੇ। ਵੀਰੇ 2.5 ਮਹੀਨਿਆਂ ਦੀ ਗੱਭਣ ਆ, ਦੰਦੋਂ ਚਾਰ ਦੰਦ ਆ, ਛਿੱਕ ਦੇ ਦੰਦ ਚੱਕਦੀ ਆ ਜੀ।
ਓਕੇ, ਚਾਰ ਦੰਦ। ਤੇ ਦੁੱਧ ਕਿੰਨਾ ਰੈਡੀ ਆ?
ਦੁੱਧ ਇਹਦੇ ਥੱਲੇ ਹੈਗਾ ਬਾਈ 13 ਕਿਲੋ, 12 ਕਿਲੋ ਕੰਡੇ ਤੇ ਚੜਾ ਕੇ ਦੇਵਾਂਗੇ ਦੋ ਟਾਈਮ।
ਓਕੇ, ਖੋਲਣ ਨੂੰ ਤੋਰਾ ਤਾਰਾ ਕਰਾ ਕੇ ਚੈੱਕ, ਧਾਰਾਂ ਧੂਰਾਂ ਨਹੀਂ ਤੁਹਾਨੂੰ ਜੀ ਕਰਾਉਂਦੇ ਚੈੱਕ। ਆਇਓ ਆਪਦੀਆਂ ਧਾਰਾਂ ਮਾਰ ਕੇ ਪਾਸ ਕਰਕੇ ਲੈ ਕੇ ਜਾਇਓ ਇੱਥੋਂ, ਕਿਉਂਕਿ ਤਿੰਨ ਨਾਗ ਹੋ ਜਾਂਦੇ ਆ, ਵੀਡੀਓ ਹੋ ਜਾਂਦੀ ਲੰਮੀ ਹਨਾ ਬਾਈ। ਆਹ ਦੇਖੋ ਤੋਰਾ ਤਾਰਾ ਕਰੋ ਚੈੱਕ।
ਹਾਂਜੀ ਵੀਰੇ ਹਾਂਜੀ।
ਤੇ ਵੀਡੀਓ ਬਣਾਉਣ ਦਾ ਟਾਈਮ ਆਪਣਾ ਸ਼ਾਮ 4:30 ਵਜੇ, 2025 13 ਤਰੀਕ, ਠੀਕ ਆ ਜੀ, ਤੇ ਦੂਜਾ ਮਹੀਨਾ। ਆਹ ਦੇਖੋ ਜੀ, ਮੋਗੇ ਜ਼ਿਲ੍ਹੇ ਦੇ ਪਿੰਡ ਆ ਗਿਆ ਇਹ। ਆਹ ਦੇਖੋ ਜੀ, ਇੱਥੇ ਬਣੋਗੇ ਵੀਰੇ?
ਇੱਥੇ ਬੰਦ ਨੇ ਵੀਰੇ।
ਓਕੇ ਵੀਰੇ। ਤੇ ਥਣਾ ਥੁਣਾ ਦੀ ਵੀਰੇ ਗਾਰੰਟੀ ਆਪਣੀ ਫੁੱਲ?
ਨਹੀਂ ਥਣਾ ਦੀ ਵੀ ਇੱਕ ਨਾ ਵੀਰੇ ਬੇਨਤੀ ਆ, ਆ ਵੇਖ ਲੋ ਕਬਹਿਣੀ ਵਾਲਾ ਥਣ ਛੋਟਾ ਜ਼ਰੂਰ ਦਿਖਾਉਂਦੀ ਆ, ਪੰਜਾਂ ਨਹੀਂ ਪੰਜਾਂ ਛੀਆਂ ਧਾਰਾਂ ਦਾ ਫਰਕ ਆ ਵੀਰੇ, ਦੱਸ ਕੇ ਦੇਵਾਂਗੇ ਭਰਾ।
ਊਂ ਕੋਈ ਵੱਧ ਘੱਟ? ਓਕੇ, ਨਹੀਂ ਇਹ ਤੇਰੀ ਗੱਲ ਜਾਇਜ਼ ਆ।
ਜਾਣਾ ਵੀਰੇ ਆਪਾਂ ਦੂਰ ਕੋਈ ਦੂਰੋਂ ਨੇੜੋਂ ਆਵੇ ਭਰਾ।
ਤੇ ਵੀਰੇ ਕਿੰਨੇ ਚਿਰ ਦੀ ਚੈੱਕ ਪਾਸ ਆ ਇਹ?
ਇਹ 2.5 ਮਹੀਨਿਆਂ ਦੀ ਵੀਰੇ ਆਪਣੀ ਕਰਾਈ ਆ, ਆਪਦੀ ਵੀਰ ਭਰਾ ਇੱਥੋਂ ਕਰਾ ਕੇ ਲੈ ਕੇ ਜਾਵੇ ਭਰਾ।
ਜਮ੍ਹਾਂ ਕਰਾਈ ਵੀ ਆਪਣੀ? ਤੇ ਦੁੱਧ 12-13 ਕਿਲੋ ਮਿਣ ਕੇ ਲੈ ਕੇ ਜਾਵੇ।
ਮੈਂ ਕਿ ਵੀਰੇ ਕੰਡੇ ਤੇ ਚੜਾ ਕੇ ਦੇਵਾਂਗੇ ਵੀਰੇ।
ਤੇ ਡਿਮਾਂਡ ਬਾਈ ਇਹਦੀ
ਡਿਮਾਂਡ ਇਹਦੀ ਵੀਰੇ ਲੈਣ ਦੇਣ 43,000 ਰੁਪਈਆ ਭਰਾ।
ਜਮ੍ਹਾਂ ਤੇਰਾ ਜਾਇਜ਼ ਰੇਟ ਆ ਹਨਾ, 43,000 ਚ ਤੁਹਾਡਾ ਮਾਨ ਤਾਨ ਵੀ ਹੋਣਾ।
ਹਾਂਜੀ
ਫੇਸ ਕਰੋ ਚੈੱਕ ਇੱਕ ਨੰਬਰ। ਤੇ ਹੁਣ ਆਪਾਂ ਕਰ ਲਈਏ 2 ਨੰਬਰ ਤੋਕੜ ਗੱਭਣ ਦੀ ਗੱਲ ਵੀਰੇ।
ਹਾਂਜੀ ਵੀਰੇ ਹਾਂਜੀ ਹਾਂਜੀ।
ਤੇ ਬਾਈ ਇਹਦੀ ਕੀ ਡਿਟੇਲ ਆ?
ਇਹ ਵੀਰੇ ਹੈਗੀ ਆ,
ਇੱਧਰ ਨੂੰ ਕਰਿਓ ਮਾੜੀ ਹੱਕ ਇਹਨੂੰ। ਅੱਛਾ
ਇਹ ਤਾਂ ਹਜੇ ਆਪਾਂ ਤੁਹਾਡੇ ਸਾਹਮਣੇ ਗੱਡੀ ਖੜੀ ਹੈ, ਲਾਈ ਹੋਈ ਹੈ ਲਿਆ ਕੇ ਜੀ ਹਜੇ।
ਓਕੇ ਜੀ, ਲਾਈਓ। ਤੇ ਇਹ ਕਿੰਨੇ ਚਿਰ ਦੀ ਚੈੱਕ ਪਾਸ ਆ ਵੀਰ?
ਇਹ ਵੀਰੇ ਹੈਗੀ 3.25 ਮਹੀਨਿਆਂ ਦੀ ਭਰਾ।
ਸਵਾ ਤੇ ਦੁੱਧ ਕਿੰਨਾ ਆ ਗਿਆ?
ਦੁੱਧ ਦੇ ਥੱਲੇ ਆਪਾਂ ਵੀਰੇ ਚੋ ਕੇ ਲਿਆਏ ਆ 11 ਕਿਲੋ, 9 ਕਿਲੋ ਦੀ ਹਜੇ ਵੀ ਗਾਰੰਟੀ ਦੇਵਾਂਗੇ। ਕੋਈ ਆ ਕੇ ਪਸ਼ੂ ਉੱਪਰਾ ਕਰਦਾ ਭਰਾ, ਹਜੇ ਤਾਂ ਨਵਾਈ ਧਵਾਈ ਵੀ ਨੀ ਤੁਹਾਡੇ ਸਾਹਮਣੇ।
ਤੇ ਚੈੱਕ ਪਾਸ ਆ?
ਚੈੱਕ ਪਾ ਦੇ ਵੀਰੇ, ਆਪਣੀ ਕਰਾਈ ਆ।
ਖੋਲੋ ਇਹਨੂੰ। 3.25 ਮਹੀਨਿਆਂ ਦੀ ਗੱਭਣ ਆ ਜੀ ਇਹ। ਲਓ ਜੀ, ਲਿਆਓ ਇਹਨੂੰ ਤੋਰੋ। ਤੇ ਥਣ ਥੁਣ ਬੜਾ ਚੰਗਾ ਲੱਗਿਆ ਹਨਾ ਬਾਈ।
ਥਣ ਬਹੁਤ ਚੰਗਾ ਗੁੱਲੇ ਵਾਲਾ ਥਣ ਆ ਭਰਾ।
ਤੇ ਬਾਕੀ ਦਾ ਕੰਮ ਦੇ ਸੌਦੇ ਤੋਕੜ ਗੱਭਣਾ ਤੁਸੀਂ ਨਿੱਤ ਮੰਗ ਕਰਦੇ ਹੋ, ਅੱਜ ਤੁਹਾਨੂੰ ਇੱਕ ਨਹੀਂ ਦੋ ਕਵਰ ਕਰਕੇ ਦੇਤੀਆਂ ਜੀ। ਠੀਕ ਹੈ ਜੀ, ਕਾਹਲੀ ਕਰਦੀ ਆਈ ਕਰਕੇ ਹਨਾ।
ਹਾਂਜੀ ਹਜੇ ਹੁਣੇ ਕਰ ਕੋਈ ਵੀਰੇ ਗੱਡੀ।
ਤੇ ਥੋੜੀ ਜਿਹੀ ਐਰ ਸ਼ਹਿਰ ਚ ਪੈ ਗਈ ਹਨਾ, HF ਨਾ।
ਹਾਂ ਥੋੜੀ ਠੰਡੀ ਠੁੰਡੀ ਬਹੁਤ ਆ ਵੀਰੇ, ਨਿਆਣਾ ਪਾਉਣਾ ਪਾਓ, ਨਹੀਂ ਨੋਟ ਪਾਉਣਾ ਨਾ ਪਾਓ, ਪਰ ਆਪਾਂ ਦੋ ਟਾਈਮ ਦੀ ਤਸੱਲੀ ਕਰਕੇ ਲਿਆਏ ਆ, ਕੋਈ ਵੀਰ ਭਰਾ ਆਪਦੀ ਕਰਕੇ ਲਿਜਾਵੇ ਭਰਾ।
ਹਾਂ ਠੀਕ ਆ, ਕਰਕੇ ਲਿਜਾਵੇ। ਠੀਕ ਆ ਵੀਰੇ। ਤੇ ਇਹਦੀ ਕੀ ਡਿਮਾਂਡ ਆ ਗਈ ਫਿਰ ਵੀਰੇ?
ਇਹ ਵੀਰੇ ਲੈਣ ਦੇਣੀ ਕਰਨੇ ਰੇਟ ਮੇਰਾ ਭਰਾ ਕੋਈ ਖਚਾਈ ਵਾਲਾ ਪਾਸੇ ਨਾ ਜਾਵੇ ਬਈ ਇੰਨੇ ਨੇ ਕੀਤਾ ਤੇ ਇੰਨਾ ਕੀਤਾ। ਇਹ ਪੂਰੇ ਵੀਰੇ 41,000 ਦੀ ਦੇ ਦਾਂਗੇ ਭਰਾ।
ਛੋੜ ਛੱਪ ਛੋੜ ਛੱਪਾ ਤਾਂ ਹੋਊਗਾ, ਐਂ ਤਾਂ ਮਾਨਤਾਨ ਥੋੜਾ ਬਹੁਤਾ ਕਰਨਾ ਪੈਂਦਾ।
ਜ਼ਰੂਰ ਕਰਾਂਗੇ ਭਰਾ ਯਾਰ। ਹਾਂਜੀ ਹਾਂਜੀ ਜ਼ਰੂਰ ਵੀਰੇ ਜ਼ਰੂਰ।
ਤੇ 3 ਮਹੀਨੇ ਤੇ 5 ਦਿਨਾਂ ਦੀ 10 ਦਿਨਾਂ ਦੀ ਗੱਭਣਾ ਹਨਾ।
ਹਾਂਜੀ ਹਾਂਜੀ ਵੀਰੇ, ਲੈ ਠੰਡੀ ਠੁੰਡੀ ਵੇਖ ਵੀਰੇ।
ਓਕੇ ਓਕੇ, ਜਮਾਂ ਗੱਲਬਾਤ। ਤੇ ਦੁੱਧ ਵੀ ਕਿੰਨਾ ਦੱਸਿਆ ਵੀਰੇ ਦੁਬਾਰਾ ਫੇਰ ਦੱਸ।
ਆਪਾਂ ਵੀਰੇ 11 ਕਿਲੋ ਚੋ ਕੇ ਲਏ ਆ, ਪਰ 9 ਕਿਲੋ ਹੁਣ ਚੁੱਕਦਾ ਕਈ ਵਾਰੀ ਦਿਹਾੜੀ ਲਗਾ ਕੇ ਪਸ਼ੂ ਉੱਪਰਾ ਕਰ ਜਾਂਦਾ ਵੀਰੇ।
ਤੇ ਇਹਦੇ ਥੱਲੇ 13 ਕਿਲੋ ਹੈ।
ਇਹਦੇ ਕਿੱਲੇ 13 ਕਿਲੋ ਆ, 12 ਕਿਲੋ ਕੰਡੇ ਤੇ ਚੜਾ ਕੇ ਦੇਵਾਂਗੇ।
41,000 ਤੇ ਇਹਦਾ ਕੀ ਰੇਟ ਕਰਿਆ ਸੀ?
ਇਹਦਾ 43,000 ਰੁਪਈਆ।
ਤੇ ਜਿਹੜੀ ਆਪਾਂ ਸਿੰਗਾਂ ਵਾਲੀ ਵੱਛੀ ਦੇਖੀ ਨੇ, ਪਲੂਣ ਆ ਵੀਰੇ ਇਹ?
ਇਹ ਪਲੂਣ ਮਗਰ ਵੱਛੀ ਬਹੁਤ ਚੰਗੀ ਵੀਰੇ।
ਮਗਰ ਕੀ ਆ ਗਿਆ? ਹੂੰ, ਵੱਛੀ ਚੰਗੀ ਆ ਹਨਾ, ਕਿ ਚੰਗੇ ਸੀਮਨ ਦੀ ਵੱਛੀ ਆ। ਆ ਦੇਖੋ ਜੀ। ਤੇ ਵੀਰੇ ਇਹਦੇ ਕਿੰਨਾ ਦੁੱਧ ਆ ਇਹ ਥੱਲੇ, ਕਦੋਂ ਸੂਈ ਆ?
ਵੀਰੇ ਮੰਨ ਕੇ ਚੱਲੋ ਤੁਸੀਂ 7 ਕਿਲੋ ਬੋਲਾ ਹੀ ਰੱਖੋ ਭਰਾ ਯਾਰ।
7 ਕਿਲੋ। ਤੇ ਕਦੋਂ ਸੂਈ ਆ ਇਹ?
ਇਹਨੂੰ ਸੂਈ ਨੂੰ ਅੱਜ ਹੋ ਗਿਆ ਵੀਰੇ ਮੰਨ ਕੇ ਚਲੋ ਚੌਥਾ ਦਿਨ ਵੀਰੇ।
ਚੌਥਾ ਦਿਨ। ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਕਿੰਨਾ ਕੁ ਦੁੱਧ ਦੇ ਦੂਗੀ ਬਾਈ ਇਹ?
ਦੁੱਧ ਵੀਰੇ ਜਿਵੇਂ ਹੁਣ ਇਹਦੀ ਜਾਤ ਕੁਆਲਿਟੀ ਆ ਹਨਾ, ਦੁੱਧ ਵੀਰੇ 13-14 ਕਿਲੋ ਦਾ ਕੋਈ ਬਾਹਲਾ ਵੀ ਨਹੀਂ ਵੱਡੇ ਭਰਾ ਯਾਰ।
ਤੇ ਜੇਰ ਜੂਰ ਕੰਪਲੀਟ ਆ ਜੀ?
ਹਾਂਜੀ ਹਾਂਜੀ ਵੀਰੇ, ਓਕੇ ਭਰਾ ਯਾਰ।
ਠੀਕ ਆ ਵੀਰੇ, ਓਕੇ। ਆ ਦੇਖੋ, ਸੋਹਣੀ ਸੁਨੱਖੀ ਆ ਪੂਰੀ ਤੇ ਸੀਲ ਆ ਵੀਰੇ ਪੂਰੀ?
ਪੂਰੀ ਪੂਰੀ ਵੀਰੇ ਯਾਰ।
ਓਕੇ।
ਇਹ 'ਚ ਕੋਈ ਨਹੀਂ ਵੀਰੇ ਲਾਂਭਾ ਨਹੀਂ ਭਰਾ।
ਠੀਕ ਆ ਵੀਰੇ। ਬਾਕੀ ਦਾ ਬਾਈ ਕਹਿੰਦਾ ਆਇਓ ਤੁਸੀਂ ਆਪਦੀਆਂ ਚੋ ਕੇ ਲੈ ਕੇ ਜਾਇਓ, ਕੋਈ ਆਪਾਂ ਨੂੰ ਇਹੋ ਜਿਹੀ ਗੱਲ ਨਹੀਂ।
ਯਾਰ ਜਿਹੜੇ ਵੀਰ ਭਰਾ ਨੇ ਆਉਣਾ ਨਹੀਂ।
7 ਕਿਲੋ ਬੋਲਾ, ਮਿਲਕ ਕਪੈਸਿਟੀ 12 ਤੋਂ 13 ਕਿਲੋ, ਪਲੂਣ ਬੈੜ, ਮਗਰ ਵੀ ਚੰਗੀ ਵੱਛੀ। ਤੇ ਇਹਦੀ ਕੀ ਡਿਮਾਂਡ ਆ ਜੀ?
ਇਹ 33,000 ਦੀ ਦੇ ਦਾਂਗੇ ਭਰਾ।
ਇਹ 33 ਦੀ, ਇਹ?
ਇਹ 43 ਦੀ।
ਕਿੰਨੇ ਮਹੀਨੇ ਚੈੱਕ ਪਾਸ?
ਇਹ 2.5 ਮਹੀਨੇ ਦੀ।
ਓਕੇ। ਤੇ ਆਹ?
ਆਹ ਵੀਰੇ।
ਹਾਂ, ਦੂਜੇ ਨੰਬਰ।
ਮਹੀਨੇ ਦੀ ਗੱਭਣ ਆ ਵੀਰੇ।
ਠੀਕ ਆ।
11 ਕਿਲੋ ਦੁੱਧ ਚੋ ਕੇ ਲਿਆ ਮੈਂ, 9 ਕਿਲੋ ਹੁਣ ਵੀ ਆਪਾਂ ਕੰਡੇ ਤੇ ਚੜਾ ਕੇ ਦੇਵਾਂਗੇ।
ਓਕੇ ਜੀ। ਤੇ ਪਿੰਡ ਫੇਰ ਬੋਲ ਦਿਓ।
ਪਿੰਡ ਫਤਿਹਗੜ੍ਹ ਕੋਟਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ ਵੀਰੇ।
ਤੇ ਨੰਬਰ ਫੇਰ ਬੋਲ।
9851747348।
ਓਕੇ। ਤਿੰਨ ਵੈੜਾਂ ਸੀ ਵੀਰੇ, ਤਿੰਨੇ ਤੁਹਾਨੂੰ ਦਿਖਾਤੀਆਂ, ਦੋ ਤੋਕੜਾਂ ਗੱਭਣਾਂ, ਇੱਕ ਤਾਜੀ ਸੂਈ ਵੀ। ਬਾਕੀ ਆ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।